ਪਸਪੁਰ ਵਿੱਚ ਹਜ਼ੂਰ ਸਾਹਿਬ ਕਾਰ ਸੇਵਾ ਦੇ ਬਾਬਿਆਂ ਨੇ ਅਰਾਵੀ ਦਰਿਆ ਪਾਰ ਵੱਸਦੀ ਸੱਤਾ ਪਿੰਡਾਂ ਲਈ ਵੱਡੀ ਸਹੂਲਤ ਦਿੱਤੀ। ਦਰਿਆ ਵਿੱਚ ਪਾਣੀ ਵਧਣ ਨਾਲ ਪਿੰਡ ਅਟਾਪੂ ਬਣ ਗਏ ਸ ਤੇ ਰਾਹਤ ਸਮਗਰੀ ਪਹੁੰਚਾਉਣਾ ਮੁਸ਼ਕਲ ਸੀ। ਬਾਬਿਆਂ ਨੇ ਖਾਸ ਤਰੀਕੇ ਦੇ ਨਾਲ ਤਿਆਰ ਕੀਤਾ ਵੱਡਾ ਬੇੜਾ ਪੇਚਿਆ ਜਿਸ ਨੂੰ ਟਰੈਕਟਰ ਨਾਲ ਚਲਾਇਆ ਗਿਆ। ਇਸ ਬੇੜੇ ਰਾਹੀਂ ਇੱਕ ਵਾਰ ਵਿੱਚ 100 ਤੋਂ ਵੱਧ ਲੋਕਾਂ ਦੀ ਰਾਹਤ ਸਮਗਰੀ ਦੇ ਨਾਲ ਨਾਲ ਫੌਜੀਆਂ ਦੀਆਂ ਗੱਡੀਆਂ ਜੇਸੂ ਵੀ ਅਤੇ ਟਰਾਲੀਆਂ ਤੱਕ ਪਾਰ ਲੈ ਕੇ ਅਚਾਈਆਂ ਜੋ ਰਹੀਆਂ ਹਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਲਖਪਿੰਦਰ ਸਿੰਘ ਆ ਜੀ ਪੰਥ ਅਕਾਲੀ ਲਾਇਰ ਦਾ ਮੈਂ ਹਲਕਾ ਇੰਚਾਰਜ ਵੀ ਆ ਧਾਰੀ ਹਾਲ ਤੋਂ ਤੇ ਜਿਹੜੀ ਸੇਵਾ ਚੱਲ ਰਹੀ ਹੈ ਉਹ ਸ੍ਰੀਮਾਨ ਸੰਤ ਬਾਵਾ ਨਿੰਦੂ ਸਿੰਘ ਜੀ ਉਹਨਾਂ ਦੇ ਸਹਿਯੋਗ ਨਾਲ ਪੰਥ ਅਕਾਲੀ ਲਾਇਰ ਦੇ ਨਾਲ ਤੇ ਇਹ ਬੇੜੀ ਦੀ ਸੇਵਾ ਮਹਾਂਪੁਰਖਾਂ ਨੇ ਹਜੂਰ ਸਾਹਿਬ ਤੋਂ ਭੇਜੀ ਆ ਸਾਨੂੰ ਰਸਤਾ ਬਸਤਾਉ ਭੇਜ ਰਹੇ ਆ ਤੇ ਅਸੀਂ ਇੱਥੇ ਜਿਹੜੀ ਸੇਵਾ ਚਲਾ ਰਹੇ ਮੇਰਾ ਪਿੰਡ ਆਧਿਆ ਇਸ ਇਲਾਕੇ ਦੇ ਵਿੱਚ ਜੋ ਵੀ ਸੇਵਾ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਅਸੀਂ ਕਰ ਰਹੇ ਆ ਕਿਦੋਂ ਤੋਂ ਕਿੰਨੇ ਦਿਨ ਹੋ ਗਏ ਸਾਨੂੰ ਤੇ ਅੱਜ 31 ਦਿਨ ਹੋ ਗਏ ਸੀ ਸੇਵਾ ਤੇ ਲੱਗੇ ਨਹੀਂ ਇਹ ਢੇੜੇ ਨੂੰ ਪਾਈ ਕਿੰਨੇ ਦਿਨ ਢੇੜੇ ਨੂੰ ਅੱਜ 5 ਦਿਨ ਹੋ ਗਏ 5 ਦਿਨ ਹੋ ਗਏ ਕਿੰਨੇ ਕਿਲੋਕ ਰੋਜ਼ ਢੇੜੇ ਚ ਆਰਪਾਰ ਕਰ ਦਿੰਦੇ ਇੱਕ ਢੇੜੇ ਦੇ ਵਿੱਚ ਅਸੀਂ 90 80 ਤੋਂ 90 ਜੀ ਲੈ ਜਾਂਦੇ ਆ ਤੇ ਕੱਲ ਅਸੀਂ ਮੇਰੇ ਖਿਆਲ ਚ 12 ਫੇਰੇ ਇਧਰ ਨੂੰ ਤੇ 12 ਉਧਰ ਨੂੰ 24 ਫੇਰੇ ਕੱਲ ਆਏ ਸੀ ਤੇ ਅੱਜ ਮੇਰੇ ਖਿਆਲ ਸਾਡੇ ਕੋਈ ਘੱਟ ਲੱਗੇ ਨੇ 9-10 ਫੇਰੇ ਲੱਗੇ ਸਮਾਨ ਦੀ ਗੱਲ ਕੀਤੀ ਜਾਏ ਤੇ ਕਿਹੜਾ ਕਿਹੜਾ ਸਮਾਨ ਆਰਾਮ ਨਾਲ ਚੱਲਾ ਜਾਏ ਸਮਾਨ ਜੋ ਵੀ ਟਰੈਕਟਰ ਟਰਾਲੀ ਜੀਸੀਬੀ ਅਟੈਕਟਰ ਟਰਾਲੀ ਸਮੇਤ ਜੀਸੀਬੀ ਜੋ ਵੀ ਭਾਰ ਹੈ ਜਿਹੜਾ ਉਹ ਬੜੇ ਆਰਾਮ ਨਾਲ ਲੈ ਜਾਂਦਾ ਹੁਣ ਤੇ ਜਥੇਬੰਦੀਆਂ ਲੋਕ ਰਾਹਤ ਲੈ ਕੇ ਵੀ ਆ ਰਹੇ ਕਿਉਂਕਿ ਪਹਿਲੇ ਤੇ ਬਿਲਕੁਲ ਸੰਪਰਕ ਟੁੱਟੇ ਦਾ ਸੀ ਇਸ ਏਰੀਆ ਦਾ ਹੁਣ ਪਾਣੀ ਕੱਟਿਆ ਤੇ ਉਹ ਲੋਕ ਵੀ ਆ ਰਹੇ ਜਥੇਬੰਦੀਆਂ ਦਾ ਸਮਾਨ ਵੀ ਰੈਸ਼ਨ ਵਗੈਰਾ ਵੀ ਇਹਦੇ ਚ ਜਾਂਦਾ ਸਾਰਾ ਕੁਝ ਇਹ ਚ ਲੱਗ ਜਾ ਰਹੇ ਜਿਹੜਾ ਹੁੰਦਾ ਉਹਨੂੰ ਪਾਰ ਕਰਕੇ ਆਉਂਦੇ ਲਗਾਤਾਰ ਹਾਂਜੀ ਲਗਾਤਾਰ ਚੱਲਦਾ ਤੇ ਕਰ ਸੇਵਾ ਵਾਲੇ ਵੱਲੋਂ ਹੋਰ ਵੀ ਕੋਈ ਸੇਵਾ ਨਹੀਂ ਵਾਈ ਗਈ ਉਹਨਾਂ ਵੱਲੋਂ ਚਾਰ ਦੀ ਸੇਵਾ ਜਾਂ ਚੋਖਰ ਫੀਲਡ ਤੇ ਹੁਣ ਗਾਂ ਕਣਕ ਦੀ ਬਿਜਾਈ ਵਾਸਤੇ ਬੀਜ ਦੀ ਸੇਵਾ ਜਿਹੜੀ ਉਹ ਚੱਲ ਰਹੀ ਹੈ ਕੀ ਅਪੀਲ ਕਰਨਾ ਚਾਹੋਗੇ ਕਿਉਂਕਿ ਲੋਕ ਕਾਫੀ ਆ ਰਹੇ ਹੈ ਕਿਹੜੇ ਕਿਹੜੇ ਸਤਨੂ ਤੇ ਰابطਾ ਰਹਿੰਦਾ ਲਗਾਤਾਰ ਕਿੱਧਰ ਦੇ ਲੋਕਾਂ ਦਾ ਪਾਰ ਦੇ ਲੋਕਾਂ ਦਾ ਕਿਹੜੀ ਚੀਜ਼ ਦੀ ਇਸ ਵੇਲੇ ਇਸ ਇਲਾਕੇ ਵਿੱਚ ਲੋੜ ਹੈ ਹੁਣ ਮੇਨ ਜਿਹੜੀ ਮੇਨ ਲੋੜ ਹੈ ਇਹ ਹੀ ਆ ਬੀ ਖਾਦ ਦੀ ਤੇ ਡੀਜ਼ਲ ਦੀ ਲੋੜ ਹੈ ਤੇ ਉਹਦੇ ਤੋਂ ਇਲਾਵਾ ਜੇ ਕਿਸੇ ਦਾ ਘਰ ਡੈਮੇਜ ਹੋਇਆ ਤਾਂ ਉਹਨਾਂ ਘਰ ਬਣਾ ਕੇ ਦਿੱਤਾ ਜਾਵੇ ਇਹ ਤੋਂ ਇਲਾਵਾ ਹੁਣ ਕਿਸੇ ਚੀਜ਼ ਦੀ ਅਸੀਂ ਤੇ ਲੋੜ ਨਹੀਂ ਸਮਝਦੇ ਇਹ ਹੀ ਲੋੜ ਹੈ ਸੇਵਾ ਵੱਡੇ ਪੱਧਰ ਤੇ ਚੱਲ ਰਹੀ ਹੈ ਹਾਂ ਵੱਡੇ ਪੱਧਰ ਤੇ